ਸ਼ੁਕਰ ਕਰ ਆਈ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਪਿੱਛੇ ਲਿਖਣਾ ਸੀ ਜੀ ਆਇਆਂ ਨੂੰ।
ਐਡੇ ਗੁੱਸੇ ਨਾਲ ਹੈ। ਨੌਜਵਾਨ ਜ਼ਿਆਦਾ ਦੇਖਦੇ ਵੀ ਇਹੀ ਫਿਲਮਾਂ ਨੇ, ਹਨਾ?
ਹਾਂਜੀ ਹਾਂਜੀ, ਨੌਜਵਾਨ ਹੀ ਹੈ, ਬੁੜੇ ਬਜ਼ੁਰਗ ਤਾਂ ਕੀ ਕਰਨ ਆਉਂਦੇ ਦੇਖਣ ਫਿਲਮ।
ਬਹੁਤ ਵਧੀਆ ਫਿਲਮ ਹੈ ਮੈਡਮ, ਕੋਈ ਐਦਾਂ ਦੀ ਗੱਲਬਾਤ ਨਹੀਂ ਹੈਗੀ ਵੀ ਹਾਂ ਕੋਈ ਐਦਾਂ ਦੇ ਸੀਨ ਨੇ, ਬਹੁਤ ਹੀ ਵਧੀਆ ਫਿਲਮ ਆ।
ਪੰਮੇ ਬਾਈ ਦੇ ਬਹੁਤ ਵਧੀਆ ਸੀਨ ਕੀਤੇ ਹੋਏ ਆ, ਗਿੱਪੀ ਗਰੇਵਾਲ ਦੀ ਵੀ ਐਕਟਿੰਗ ਬਹੁਤ ਵਧੀਆ ਭਾਜੀ ਭਾਜੀ।
ਫਿਲਮ ਤਾਂ ਜੀ ਬਹੁਤ ਵਧੀਆ ਲੱਗ ਰਹੀ ਹੈ, ਗਿੱਪੀ ਭਾਜੀ ਤੇ ਪੰਮੇ ਬਾਈ ਦਾ ਰੋਲ ਬੜਾ ਵਧੀਆ ਜੀ।
ਸੋ ਮੁੰਡਾ Warning to film ਦੇਖ ਕੇ ਆਇਆ ਹੈ, ਤਾਂ ਕਿਵੇਂ ਦਾ ਰਿਸਪੌਂਸ ਆ ਬਾਈ, ਕਿਵੇਂ ਲੱਗੀ ਤੁਹਾਨੂੰ?
ਫਿਲਮ ਤਾਂ ਜੀ ਬਹੁਤ ਵਧੀਆ ਲੱਗ ਰਹੀ ਹੈ, ਗਿੱਪੀ ਭਾਜੀ ਤੇ ਪੰਮੇ ਬਾਈ ਦਾ ਰੋਲ ਬੜਾ ਵਧੀਆ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਡਾਇਲੌਗ ਵਗੈਰਾ ਸੁਣੇ ਫਿਲਮ ਦੇ, ਕਿਵੇਂ ਲੱਗੇ?
ਪੰਮੇ ਬਾਈ ਜੀ ਦਾ ਡਾਇਲੋਗ ਵਧੀਆ ਲੱਗਿਆ ਮੈਨੂੰ, ਸੁਣਾਵਾਂ ਜੀ?
ਅੱਛਾ, ਹਾਂ।
ਸ਼ੁਕਰ ਕਰ ਆਈ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਪਿੱਛੇ ਲਿਖਣਾ ਸੀ ਜੀ ਆਇਆਂ ਨੂੰ।
ਅੱਛਾ, ਐਡੇ ਗੁੱਸੇ ਨਾਲ ਹੈ।
ਐਂ ਹੈ ਜੀ, ਪੰਮੇ ਬਾਈ ਦੇ ਸਟਾਈਲ 'ਚ ਟਰਾਈ ਕੀਤਾ ਜੀ।
ਬੀਪੀ ਤਾਂ ਨਹੀਂ ਵੱਧ ਗਿਆ ਕਿਤੇ ਬੈਠਿਆਂ ਦਾ ਫਿਲਮ 'ਚ?
ਡਰ ਜਿਹਾ ਤਾਂ ਬੜਾ ਲੱਗਦਾ ਜੀ।
ਅੱਛਾ,
ਹਾਂਜੀ ਹਾਂਜੀ, ਐਕਸ਼ਨ ਫਿਲਮ ਹੈ ਪੂਰੀ ਵੈਸੇ ਤਾਂ, ਕਿਉਂਕਿ ਪੰਜਾਬੀ ਇੰਡਸਟਰੀ 'ਚ ਐਕਸ਼ਨ ਫਿਲਮਾਂ ਘੱਟ ਹੀ ਬਣਦੀਆਂ, ਕਾਮੇਡੀ ਦੇਖਣ ਨੂੰ ਮਿਲਦੀਆਂ ਆਪਾਂ ਨੂੰ, ਤਾਂ ਕਰਕੇ ਮਜ਼ਾ ਬੜਾ ਆ ਰਿਹਾ ਜੀ।
ਹਾਂ, ਹੂੰ ਹੂੰ ਨੌਜਵਾਨ ਜ਼ਿਆਦਾ ਦੇਖਦੇ ਵੀ ਇਹੀ ਫਿਲਮਾਂ ਨੇ, ਹਨਾ?
ਹਾਂਜੀ ਹਾਂਜੀ, ਨੌਜਵਾਨ ਹੀ ਹੈ, ਬੁੜੇ ਬਜ਼ੁਰਗ ਤਾਂ ਕੀ ਕਰਨ ਆਉਂਦੇ ਦੇਖਣ ਫਿਲਮ।
ਅੱਛਾ, ਜੋਸ਼ ਜ਼ਿਆਦਾ ਆ ਜਾਊਗਾ ਨਾ ਫਿਰ।
ਹਾਂਜੀ ਹਾਂਜੀ, ਜੋਸ਼ ਤਾਂ ਹੋਣਾ ਹੀ ਚਾਹੀਦਾ।
ਅੱਛਾ, ਤੇ ਫਿਰ ਕਿੰਨੇ ਨੰਬਰ ਦਵੋਗੇ ਫਿਲਮ ਨੂੰ?
ਪੰਜ ਤੋਂ ਚਾਰ।
ਕੀ ਬਾਤ ਹੈ, ਪੈਸਾ ਵਸੂਲੀ ਹੋ ਗਈ ਪੂਰੀ ਜਿਹੜੀ ਟਿਕਟ ਤੇ ਪੈਸੇ।
ਹਾਂਜੀ ਹਾਂਜੀ, ਫਿਲਮ ਪੂਰੀ ਪੈਸਾ ਵਸੂਲ ਹੈ।
ਤਾਂ ਕਿੱਦਾਂ ਦਾ ਰਿਸਪੌਂਸ ਹੈ ਭਾਜੀ, ਕਿਵੇਂ ਲੱਗੀ ਫਿਲਮ?
ਮੈਡਮ ਫਿਲਮ ਬਹੁਤ ਬ- ਸੋਹਣੀ ਬਣਾਈ ਹੋਈ ਆ, ਸਾਰੇ ਕਰੈਕਟਰ ਬਹੁਤ ਗੁੱਡ ਨੇ, ਤਾਂ ਹੀ ਇੰਨੇ ਪਬਲਿਕ ਵੇਖਣ ਆ ਰਹੀ ਆ। ਸਾਨੂੰ ਵੇਟ ਸੀ ਬੜੇ ਦਿਨਾਂ ਤੋਂ ਵੀ ਅਸੀਂ ਫਿਲਮ ਵੇਖਣ ਚੱਲੀਏ, ਵੇਖਣ ਚੱਲੀਏ, ਹਨਾ। ਬਹੁਤ ਵਧੀਆ ਫਿਲਮ ਹੈ ਮੈਡਮ, ਕੋਈ ਐਦਾਂ ਦੀ ਗੱਲਬਾਤ ਨਹੀਂ ਹੈਗੀ ਵੀ ਹਾਂ ਕੋਈ ਐਦਾਂ ਦੇ ਸੀਨ ਨੇ, ਬਹੁਤ ਹੀ ਵਧੀਆ ਫਿਲਮ ਆ। ਹੂੰ ਐਪਰੀਸ਼ੀਏਟ ਕਰਦੇ ਹਾਂ ਅਸੀਂ, ਐਪਰੀਸ਼ੀਏਟ ਕਰਦੇ ਹਾਂ ਗਿੱਪੀ ਬਾਈ ਜੀ ਹੋਰਾਂ, ਪੰਮਾ ਬਾਈ ਜੀ ਹੋਰਾਂ ਨੂੰ ਵੀ ਬਹੁਤ ਵਧੀਆ ਫਿਲਮ ਬਣਾਈ ਹੈ।
ਅਹ ਤੇ ਅਹ, ਗਿੱਪੀ ਤੇ ਹਾਂ,
Thank you madam.
ਕੀ ਬਾਤ ਹੈ, ਹੋਰ ਬਣਨੀਆਂ ਚਾਹੀਦੀਆਂ ਫਿਲਮਾਂ।
ਹਾਂਜੀ ਹਾਂਜੀ ਮੈਮ, ਤੀਜਾ ਭਾਗ ਵੀ ਆਉਣਾ ਚਾਹੀਦਾ ਫਿਲਮ ਦਾ।
ਹੂੰ ਸੋ ਨੌਜਵਾਨ ਖਾਸ ਤੌਰ ਤੇ ਇਸ ਫਿਲਮ ਨੂੰ ਪਸੰਦ ਕਰ ਰਹੇ ਨੇ।
ਓਕੇ, thank.
ਤਾਂ ਬਾਈ ਜੀ, ਦੇਖ ਕੇ ਆਏ ਹੋਗੇ ਫਿਲਮ, ਤਾਂ ਕਿਵੇਂ ਲੱਗ ਰਿਹਾ ਹੈ, ਕਿੱਦਾਂ ਦੀ ਹੈ?
ਮੈਮ ਸਾਰੇ ਸ਼ੁਰੂ ਤੋਂ ਲੈ ਕੇ ਹਜੇ ਅੱਧੀ ਫਿਲਮ ਚੱਲੀ ਹੈ ਜੀ, ਬਹੁਤ ਵਧੀਆ ਸੀਨ ਆ। ਐਦਾਂ ਦਾ ਇੱਕ ਵੀ ਸੀਨ ਨਹੀਂ ਹੈਗਾ ਜਿਹੜਾ ਮਿਸ ਕਰ ਲਿਆ ਜੀ।
ਹਾਂ,
ਪੰਮੇ ਬਾਈ ਦੇ ਬਹੁਤ ਵਧੀਆ ਸੀਨ ਕੀਤੇ ਹੋਏ ਆ, ਗਿੱਪੀ ਗਰੇਵਾਲ ਦੀ ਵੀ ਐਕਟਿੰਗ ਬਹੁਤ ਵਧੀਆ ਭਾਜੀ।
ਹੂੰ ਕਈ ਗੱਲਾਂ ਨਾ ਅ, ਦਿਲ ਤੇ ਲੱਗ ਜਾਂਦੀਆਂ ਜਦੋਂ ਆਪਾਂ ਫਿਲਮ ਦੇਖਦੇ ਹਾਂ, ਆਪਾਂ ਆਪਣੇ ਆਪ ਨੂੰ ਮਹਿਸੂਸ ਕਰਦੇ ਹੁੰਨੇ ਆ ਉਹਦੇ ਵਿੱਚ।
ਹਾਂਜੀ ਮੈਮ।
ਕੁਛ ਇਦਾਂ ਦੇ ਡਾਇਲੌਗ ਜਿਹੜੇ ਮਨ ਤੇ ਲੱਗੇ ਹੋਣ।
ਮੈਮ ਪੰਮੇ ਵਾਲੇ ਬਹੁਤ ਵਧੀਆ ਨੇ ਭਾਜੀ, ਪੰਮੇ ਦੇ ਜੀ।
ਹੂੰ ਅੱਛਾ, ਅ, ਉਹਨਾਂ ਦੀ ਫਿਲਮਾਂ ਪਹਿਲਾਂ ਵੀ ਦੇਖਦੇ ਹੋ?
ਹਾਂਜੀ। ਪਹਿਲਾਂ ਵੀ ਦੇਖੇ ਮੈਮ, ਮੈਂ ਦੋ ਹੀ ਫਿਲਮਾਂ ਦੇਖਣ ਆਇਆ ਅੱਜ ਤੱਕ, ਹੋਰ ਕੋਈ ਮੂਵੀ ਨਹੀਂ ਦੇਖੀ ਜੀ।
ਅੱਛਾ, ਅ, ਨੌਜਵਾਨਾਂ ਨੂੰ ਕੀ ਕਹੋਗੇ, ਦੇਖਣੀ ਚਾਹੀਦੀ ਹੈ ਬਾਕੀਆਂ ਨੂੰ ਫਿਲਮ?
ਹਾਂ, ਦੂਜੀ ਮੂਵੀ ਹੈ ਜੀ ਮੇਰੀ। ਬਿਲਕੁਲ ਮੈਮ, ਬਿਲਕੁਲ ਜੀ।
ਫਿਲਮ ਨਾ ਵਧੀਆ ਲੱਗੀ, ਐਕਟਿੰਗ ਬਹੁਤ ਵਧੀਆ ਸੀ ਪੰਮੇ ਬਾਈ ਦੀ ਅਤੇ ਗਿ ਗਿੱਪੀ ਭਾਅ ਜੀ ਦੀ ਬਹੁਤ ਵਧੀਆ ਸੀ ਐਕਟਿੰਗ। ਸਾਰੀ ਐਕਟਿੰਗ ਫਿਲਮ ਤਾਂ ਬਹੁਤ ਵਧੀਆ ਲੱਗੀ ਹੈ ਬਸ। ਹਾਂ।
ਅੱਛਾ ਅੱਛਾ, ਤੇ ਅ, ਕਿੱਦਾਂ ਫਿਲਮ ਦੇ ਵਿੱਚ ਜੋ ਥੀਏਟਰ ਦੇ ਵਿੱਚ ਬੈਠੇ ਤੇ ਅ, ਐਵੇਂ ਤਾਂ ਨਹੀਂ ਫੀਲ ਹੋਇਆ ਕਿ ਬੋਰ ਹੋ ਰਹੇ ਹੋ, ਪੂਰਾ ਇੰਟਰਸਟ ਬਣੀਦਾ ਰਿਹਾ ਫਿਲਮ ਦੇ ਵਿੱਚ?
ਹਾਂਜੀ ਹਾਂਜੀ, ਇੰਟਰਸਟ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਫਿਲਮ ਨਾ।